ਹਿੰਤੇਸ਼ੀ ਟੀਆਰਪੀ ਨਹੀਂ ਭਰੋ ਸਾਬ ਦਾ ਮੈਂ ਪਦਮਸ਼੍ਰੀ ਭਾਈ ਨਰਮਨ ਸਿੰਘ ਖਾਲਸਾ ਦਾ ਵੱਡਾ ਬੇਟਾ ਹਮਤੇਸ਼ਵਰ ਸਿੰਘ ਜੀ ਤੇ ਇਹ ਜਗਾ ਇਹੋ ਸਥਾਨਾ ਜਿੱਥੇ ਪਿਤਾ ਜੀ ਦਾ ਸੰਸਕਾਰ ਹੋਇਆ ਸੀ ਜੀ ਤੇ ਐਤਕੀ ਪੰਜਵੀਂ ਵਰਸੀ ਮਨਾਉਣ ਜਾ ਰਹੇ ਹਾਂ ਔਰ ਮੈਂ ਸਾਰਿਆਂ ਸੰਗਤ ਦੇ ਅੱਗੇ ਬੇਨਤੀ ਕਰਦਾ ਅਪੀਲ ਕਰਦਾ ਕਿ ਹਮਾ ਮਾਂ ਕੇ ਪਹੁੰਚਣ ਦੀ ਕਿਰਪਾਲਤਾ ਕਰੇ 2 April 2025 ਨੂੰ ਬੁੱਧਵਾਰ ਨੂੰ ਵਰਸੀ ਨੂੰ ਮਨਾਈ ਜਾ ਰਹੀ ਹੈ 10 ਤੋਂ 10:30 ਵਜੇ ਤੱਕ ਪ੍ਰੋਗਰਾਮ ਦੀ ਆਰੰਭਤਾ ਹੋ ਜਾਏਗੀ ਤੇ 4 ਵਜੇ ਤੱਕ ਪ੍ਰੋਗਰਾਮ ਚੱਲੇਗਾ ਉਹਦੇ ਵਿੱਚ ਮੁੱਖ ਮਹਿਮਾਨ ਆ ਰਹੇ ਨੇ ਐਮਐਲਏ ਸਾਹਿਬ ਨੇ ਜਿਨ੍ਹਾਂ ਨੇ ਹਰਦੇਵ ਸਿੰਘ ਲਾਡੀ ਸ਼ੇਰੋਵਾਲਿਆ ਹਲਕਾ ਸ਼ਾਹਕੋਟ ਲੋਹੀਆਂ ਕਾਸ ਡਿਸਟ੍ਰਿਕਟ ਜਲੰਧਰ ਤੋਂ ਜਿਨ੍ਹਾਂ ਨੇ ਉਸ ਟਾਈਮ ਤੇ ਕਾਂਗਰਸ ਸਰਕਾਰ ਹੁੰਦੀ ਸੀ ਤੇ ਇਹਨਾਂ ਨੇ 10 ਕਿੱਲਾਂ ਦੇ ਵਿੱਚ ਤਕਰੀਬਨ ਫਾਦਰ ਸਾਹਿਬ ਦੇ ਨਾਮ ਦੇ ਉੱਪਰ ਇੱਕ ਕਾਲਜ ਬਣਾਇਆ ਵਾ ਆਈਕੇ ਬਣਾਈਆ ਪਦਮਸ਼ਰੀ ਭਾਈ ਨਰਮਿੰਦਰ ਸਿੰਘ ਖਾਲਸਾ ਆਈਟੀ ਕਾਲਜ ਦਾ ਨਾਮ ਰੱਖਿਆ ਵਾ ਜੀ ਤੇ ਉਸ ਟਾਈਮ ਲੋਈਆਂ ਵਿੱਚ ਹੈਗਾ ਜਿਹੜਾ ਸਾਡਾ ਜੱਦੀ ਪਿੰਡ ਹੈਗਾ ਉੱਥੇ ਬਣਾਇਆ ਤੇ ਮੈਂ ਉਹ ਉਹ ਵੀ ਆ ਰਹੇ ਨੇ ਹੋਰ ਵੀ ਅੱਛੇ ਸਖੇਤ ਆ ਰਹੇ ਨੇ ਐਕਸਐਮਐਲ ਸਾਹਿਬ ਔਰ ਮੇਰੇ ਤਰਨ ਚੌਕ ਜੀ ਨਾਲ ਮੇਰੀ ਗੱਲ ਹੋਈ ਸੀ ਇਸ ਜਗ੍ਹਾ ਬਾਰੇ ਡਿਸਕਸ ਹੋਇਆ ਸੀ ਮੇਬੀ ਉਹ ਆਉਣਗੇ ਤੇ ਕਹਿੰਦੇ ਸੀ ਕਿ ਅਸੀਂ ਇਸ ਦੇ ਉੱਪਰ ਵਿਚਾਰ ਕਰਕੇ ਤੇ ਕੋਈ ਨਾ ਕੋਈ ਡਿਸੀਜਨ ਜਲਦੀ ਲਵਾਂਗੇ ਲੇਕਿਨ 5 ਸਾਲ ਦਾ ਸਮਾਂ ਹੋ ਚੁਲਿਆ ਜੀ ਹਜੇ ਤੱਕ ਕੋਈ ਵੀ ਤੇ ਆਪਣੀ ਬਿਲਡਿੰਗ ਦੀ ਸਾਰੀ ਨਹੀਂ ਹੋ ਪਾਈ ਕੀ ਕਾਰਨ ਕੀ ਸੀ ਕਰੇ ਦੇਖੋ ਜੀ ਇਹਨਾਂ ਨੇ ਨਾ ਉਸ ਟਾਈਮ ਜਦੋਂ ਅਸੀਂ ਮੈਂ ਇੱਥੇ ਸੰਸਕਾਰ ਕਰ ਰਿਹਾ ਸੀ ਮੇਰੇ ਨਾਲ ਸੀਗੇ ਭਾਈ ਸਾਹਿਬ ਭਾਈ ਨਰਮ ਸਿੰਘ ਜੱਟ ਵਾਲੀ ਮੈਂ ਇਕੱਲਾ ਹੀ ਦੋ ਸੰਸਕਾਰ ਕਰ ਰਿਹਾ ਸੀ ਤੇ ਪੰਜ ਸਿੰਘ ਮਗਰ ਆਏ ਉਹਨਾਂ ਨੇ ਨਾਲ ਸੰਸਕਾਰ ਕਰਵਾਇਆ ਕਿਉਂਕਿ ਡੈਡ ਬੋਡੀ ਪ੍ਰੋਪਰਲੀ ਬਰਨ ਨਹੀਂ ਸੀ ਹੋਈ ਨਾ ਤਾਂ ਫਿਰ ਬਾਲਨ ਹੋਰ ਲਿਆਉਣੇ ਪਏ ਉਹਨਾਂ ਨੇ ਨਾਲ ਸੇਵਾ ਨ ਭਾਈ ਤੇ ਇੱਥੇ ਤਾਂ ਸਭ ਚਲੇ ਗਏ ਛੱਡ ਕੇ ਮੈਨੂੰ ਇਕੱਲੇ ਨੂੰ ਤੇ ਫਿਰ ਉਸ ਤੋਂ ਬਾਅਦ ਫਿਰ ਇਹ ਇਹਨਾਂ ਨੇ ਮਤਾ ਦਾ ਇੱਕ ਚਿੱਠੀ ਦਿੱਤੀ ਮੈਨੂੰ ਜਿਹੜੀ ਮੇਰੇ ਕੋਲ ਇਸ ਟਾਈਮ ਪਈ ਵੀ ਹੈ ਦੇਖੋ ਐ ਐਡਿਕਸ ਉਹਦੇ ਤੁਸੀਂ ਨੇ ਇੱਥੇ ਮੇ ਕੋ ਰੀਅਲ ਪ੍ਰਿੰਟ ਪਏ ਨੇ ਤੇ ਇਹਨਾਂ ਨੇ ਨੋਕ ਨਾਲ ਦੋ ਮਰਲੇ ਜਗ੍ਹਾ ਦਾ ਮਤਾ ਪਾਇਆ ਸੀ ਸਭ ਦੇ ਇਹਨਾਂ ਦੇ ਵੀਰ ਕਵਲ ਦੇ ਸਾਈਨ ਹੋਏ ਪਏ ਨੇ ਕਿ ਅਸੀਂ ਭਾਈ ਸਾਹਿਬ ਦੇ ਪਰਿਵਾਰ ਨੂੰ ਉਹ ਜਗ੍ਹਾ ਡੋਨੇਟ ਕਰਾਂਗੇ ਔਰ ਉਹ ਇੱਥੇ ਉਹਨਾਂ ਦੇ ਯਾਦ ਵਿੱਚ ਕੋਈ 뮤직 ਅਕੈਡਮੀ ਤੇ ਕੋਈ ਕਾਲਜ ਕੁਝ ਵੀ ਬਣਾ ਸਕਣ ਤੇ ਜਿਹਦਾ ਕਰਕੇ ਉਹਨਾਂ ਦਾ ਨਾਮ ਰੋਸ਼ਨ ਕੀਤਾ ਜਾਵੇ ਔਰ ਇਥੋਂ ਕੋਈ ਭਾਈ ਸਾਹਿਬ ਵਰਗਾ ਉਹਨਾਂ ਦੇ ਉਚਾਰਨਾਂ ਤੇ ਚੱਲ ਕੇ ਉਸ ਤਰ੍ਹਾਂ ਦਾ ਕੋਈ ਨਿਰਮਲ ਸਿੰਘ ਜੀ ਵਰਗਾ ਕੋਈ ਬਣ ਕੇ ਤੋਂ ਨਿਕਲੇ ਤੇ ਪਤਾ ਚੱਲੇ ਕਿ ਹਾਂ ਕਿ ਐਸੇ ਉਸ ਅਕੈਡਮੀ ਚੋਂ ਪੜ੍ਹ ਕੇ ਔਰ ਉਸ ਮਕਾਮ ਤੇ ਪਹੁੰਚੇ ਸਰਕਾਰਾਂ ਦਾ ਕਿਸ ਤਰ੍ਹਾਂ ਦਾ ਰੋਲ ਨਜ਼ਰ ਆ ਰਿਹਾ ਹੈ ਸਰਕਾਰਾਂ ਦਾ ਰੋਲ ਹਜੇ ਤੱਕ ਤਾਂ ਤੁਹਾਨੂੰ ਪਤਾ ਚਿਰੋ ਹੈ ਜੀ ਕੋਈ ਮਤਲਬ ਮੈਂ ਕਾਂਗਰਸ ਤੋਂ ਲੈ ਕੇ ਆਮ ਆਦਮੀ ਪਾਰਟੀ ਤੋਂ ਲੈ ਕੇ ਸਾਰੇ ਨਾਮ ਮਤਲਬ ਕਿ ਬੇਨਤੀ ਕਰ ਚੁੱਕਿਆ ਲੇਕਿਨ ਅਜੇ ਤੱਕ ਕਿਸੇ ਲੋਕ ਕੋ ਮੈਨੂੰ ਆਉਟਪੁੱਟ ਮਿਲੀ ਨਹੀਂ ਮੈਨੂੰ ਆਸ ਨਹੀਂ ਕਿਸੇ ਦਾ ਕੋਈ ਸਹਿਯੋਗ ਨਜ਼ਰ ਨਹੀਂ ਆ ਅਜੇ 5 ਸਾਲ ਹੋ ਗਏ ਅਜੇ ਤੱਕ ਤਾਂ ਇਹ ਤੱਕ ਤਾਂ ਫੋਟੋ ਨਹੀਂ ਲੱਗੀ ਪਤਾ ਜੀ ਦੀ ਹਮਮ ਔਰ ਮੈਨੂੰ ਹੁਣ ਬੀਜੀਪੀ ਤੇ ਇਹਨਾਂ ਨਾਲ ਮੇਰੀ ਗੱਲ ਹੋਈ ਆ ਦੇਖੋ ਆਸ ਹੈਗੀ ਆ ਜਿਸ ਤਰ੍ਹਾਂ ਉਹਨਾਂ ਨੇ ਕਿਹਾ మేబీ వైగురు کرے కి జె ఓ ਉਹਨਾਂ ਦੇ ਜ਼ੈਨ ਚ ਗੱਲ ਆ ਗਈ ਤਾਂ ਉਹਨਾਂ ਦਾ ਉਹਨਾਂ ਲਈ ਵੀ ਇੱਕ ਮਿੰਟ ਦਾ ਕੰਮ ਆ ਕਿ ਸਰਕਾਰ ਸੈਂਟਰ ਸਰਕਾਰ ਤੋਂ ਉਹਨਾਂ ਦੀ ਹੈ ਨਾ ਉਹਨਾਂ ਵਾਸਤੇ ਇੱਕ ਮਿੰਟ ਦਾ ਕੰਮ ਹੈ ਕਿਉਂਕਿ ਅਸੀਂ ਨਾ ਦੇ ਇੱਥੇ ਕੋਈ ਰੋਜੀ ਰੋਟੀ ਵਾਸਤੇ ਇੱਥੇ ਕੋ ਬਿਲਡਿੰਗ ਕੋ ਹੋਟਲ ਕੋ ਰੈਸਟੋਰੈਂਟ ਥੋੜੀ ਖੋਲਣਾ ਹੈਗਾ ਅਸੀਂ ਤੇ ਇੱਕ ਜਾਦੂਗਰ ਬਣਾਉਣੀ ਹੈ ਔਰ ਸਾਰੇ ਸੰਗਤਨ ਸਹਿਯੋਗ ਨਾਲ ਹੀ ਬਣੇਗੀ ਚਾਹੇ ਸਰਕਾਰ ਦਾ ਸਹਿਯੋਗ ਹੋਵੇ ਚਾਹੇ ਸੰਗਤਨ ਦਾ ਸਹਿਯੋਗ ਹੋਵੇ ਇਕੱਲੇ ਤਾਂ ਆਪਾਂ ਕੁਝ ਵੀ ਨਹੀਂ ਕਰ ਸਕਦੇ ਭਾਈ ਸਿਕੰਦਰ ਸਿੰਘ ਹਜੂਰੀ ਰਾਗੀ ਜੀ ਦਰਬਾਰ ਸਾਹਿਬ ਸੱਚਖੰਡ ਹਰਮੰਦਰ ਸਾਹਿਬ ਜਿਸ ਤਰ੍ਹਾਂ ਤੁਸੀਂ ਕਿਹਾ ਹਜ਼ੂਰੀ ਲਾਗੀ ਭਾਈ ਜਗਮਲ ਸਿੰਘ ਖਾਲਸਾ ਉਹ ਸ਼ਖਸੀਅਤ ਜਿਹੜੇ 1984 ਦੇ ਵਿੱਚ ਵਰਧੀਆਂ ਗੋਲੀਆਂ ਦੇ ਵਿੱਚ ਉੱਥੇ ਮੌਜੂਦ ਸਨ ਲੇਕਿਨ ਅੱਜ ਉਹਨਾਂ ਦੀ ਜੋ ਬੰਦੀ ਜੋ ਉਹਨਾਂ ਨੂੰ ਜੋ ਸਤਕਾਰ ਮਿਲਣਾ ਚਾਹੀਦਾ ਉਹ ਸਤਕਾਰ ਨਹੀਂ ਮਿਲ ਪਾਰਾ ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾ ਚੀਜ਼ ਬਿਲਕੁਲ ਜੀ ਇਹ ਪਹਿਲੇ ਗੱਲ ਤੇ ਸਰਕਾਰਾਂ ਇਹਦੇ ਵਿੱਚ ਬਹੁਤ ਵੱਡੀਆਂ ਦੋਸ਼ੀ ਆ ਜੀ ਕਿਉਂਕਿ ਜਿੱਡੀ ਵੱਡੀ ਉਹ ਹਸਤੀ ਸਨ ਉਹਨਾਂ ਦੀ ਹਸਤੀ ਵੇਖੋ ਪਦਮ ਸ਼੍ਰੀ ਅਵਾਰਡ ਤੱਕ ਉਹਨਾਂ ਨੂੰ ਮਿਲਿਆ ਜੀ ਤੇ ਉਹਨਾਂ ਨੇ ਕੀਰਤਨ ਨਾਲ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤ ਨੂੰ ਨਿਹਾਲ ਕੀਤਾ ਜੀ ਗੁਰੂ ਰਾਮਦਾਸ ਮਹਾਰਾਜ ਜੀਆਂ ਬਿਆਨਤ ਬਖਸ਼ਿਸ਼ਾਂ ਹਨ ਸੋ ਐਸੀ ਸ਼ਖਸੀਅਤ ਨੂੰ ਦਰਕਨਾਜ਼ ਕਰਨਾ ਇਹ ਸਰਕਾਰਾਂ ਦੇ ਸਿਰ ਤੇ ਵੀ ਬਹੁਤ ਵੱਡਾ ਕਲੰਕ ਆ ਤੇ ਮੈਂ ਹੁਣ ਵੀ ਕਹੂੰਗਾ ਕਿ ਡੁੱਲੇ ਬੇਰਾਂ ਦਾ ਜਿਵੇਂ ਪੰਜਾਬੀ ਚ ਕਹਿੰਦੇ ਕੁਝ ਨਹੀਂ ਵਿਗੜਿਆ ਜੇ ਹੋਣੀ ਸਰਕਾਰਾਂ ਅੱਗੇ ਹੋ ਕੇ ਸਵਿਹਰ ਦੇ ਤਰੀਕੇ ਨਾਲ ਫੈਸਲਾ ਲੈ ਕੇ ਜਿਹੜੀ ਜਗਾਹ ਵਾ ਪਰਿਵਾਰ ਦੇ ਨਾਮ ਕਰਕੇ ਤੇ ਇਹਦੇ ਉੱਪਰ ਭਾਈ ਸਾਹਿਬ ਦੇ ਨਾਮ ਦੇ ਉੱਪਰ ਕੋਈ ਵੱਡੀ ਯਾਦਗਾਰ ਉਸਾਰ ਕੇ ਇੱਕ ਲਾਕੇ ਨੂੰ ਬਹੁਤ ਵੱਡੀ ਦੇਣ ਉਹ ਜੀ ਤੇ ਉਹਨਾਂ ਵਰਗੇ ਤੇ ਨਹੀਂ ਉਹਨਾਂ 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 ਦੇ ਇਹ ਕਹ ਲਓ ਕਿ ਚਰਨਾ ਕੰਮੜਾਂ ਤੇ ਚੱਲ ਕੇ ਇਹੋ ਜਿਹੇ ਮਤਲਬ ਕਿ ਸ਼ਕਤੀਆਂ ਪੈਦਾ ਹੋ ਸਕਦੀਆਂ ਜਿਵੇਂ ਤੁਸੀਂ ਵੀ ਕਹਿ ਰਹੇ ਕਿ ਤੁਸੀਂ ਵੀ ਪ੍ਰੇਰਿਤ ਸੀਗੇ ਉਹਨਾਂ ਤੋਂ ਇਹ ਲੱਗਦਾ ਹੈ ਕਿ ਹੋਰ ਵੀ ਬੱਚੇ ਇਸ ਤਰ੍ਹਾਂ ਪ੍ਰੇਰਿਤ ਹੋ ਸਕਦੇ ਨੇ ਕਿਉਂਕਿ ਬਹੁਤ ਸਾਰੇ ਉਹਨਾਂ ਦਾ ਦੇਨ ਸੀਗੀ ਬਿਲਕੁਲ ਦੇਖੋ ਜੀ ਜੇ ਤੁਸੀਂ ਭਾਈ ਸਾਹਿਬ ਦਾ ਜੀਵਨ ਦੇਖੋ ਤਾਂ ਇੱਕ ਬਹੁਤ ਹੀ ਗਰੀਬੀ ਵਾਲੇ ਪਰਿਵਾਰ ਚੋਂ ਛੋਟੇ ਪਰਿਵਾਰ ਚੋਂ ਨਿਕਲ ਕੇ ਤੇ ਉਹਨਾਂ ਨੇ ਜਿਹੜਾ ਰਸਤਾ ਸਫਰ ਤੈਅ ਕੀਤਾ ਤੇ ਜੜੀਆਂ ਮੰਜ਼ਲਾਂ ਨੂੰ ਉਹਨਾਂ ਨੇ ਛੋਇਆ ਉਹ ਇੱਕ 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 ਪ੍ਰੇਰਣਾ ਸਰੋਤ ਸਨ ਸੋ ਉਹ ਦੇਖੋ ਜਿਹੜੇ ਗਰੀਬੀ ਰੇਖਾ ਤੋਂ ਹੇਠਾਂ ਰਹਿ ਰਹੇ ਜਾਂ ਗਰੀਬ ਬੱਚੇ ਆ ਉਹਨਾਂ ਵਾਸਤੇ ਉਹ ਇੱਕ ਪ੍ਰੇਰਨਾ ਸਰੋਤ ਹੈ ਤੇ ਕਈ ਇਹੋ ਜਿਹੀਆਂ ਹਸਤੀਆਂ ਉਹਨਾਂ ਵਰਗੇ ਤੇ ਨਹੀਂ ਮੈਂ ਪਹਿਲਾਂ ਵੀ ਕਿਹਾ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲ ਕੇ ਆਪਣਾ ਪੰਥ ਦਾ ਸਮਾਜ ਦਾ ਨਾਂ ਪਰਿਵਾਰ ਦਾ ਨਾਂ ਰੌਸ਼ਨ ਕਰ ਸਕਦੇ ਨੇ